ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਅੱਜ ਆਪਾਂ ਹੁਣ ਸਕੂਲੋਂ ਆ ਕੇ ਚਾਰ ਵੱਜ ਗਏ, ਹੁਣ ਮੈਂ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਹਾਂ ਕਿਉਂਕਿ ਸਵੇਰ ਬਸ ਮੇਰੇ ਕੋਲ ਟਾਈਮ ਹੀ ਹੈ ਨਹੀਂ ਸੀਗਾ। ਅੱਜ ਵਲੌਗ ਦੀ ਜਿਹੜੀ ਬਿਲਕੁਲ ਵੀ ਸਟਾਰਟਿੰਗ ਨਹੀਂ ਕੀਤੀ ਗਈ ਸੀ ਤੇ ਹੁਣ ਬਸ ਆਉਣ ਸਾਰ ਮੈਂ ਪੰਜ ਕੁ ਮਿੰਟ ਪੈ ਗਈ, ਰੈਸਟ ਕੀਤੀ।
ਮੰਮਾ, ਇਸ਼ਮੀਤ ਦਾ ਕੋਟ।
ਹਾਏ, ਅਸ਼ਮੀਤ ਦਾ ਕੋਟ ਫੇਰ ਫੜਾਉਣਾ ਭੁੱਲ ਗਈ, ਤੜਕੇ ਮੈਂ ਕੱਢ ਕੇ ਵੀ ਰੱਖਿਆ ਸੀਗਾ। ਚੱਲ ਫੇਰ ਸਹੀ, ਹੁਣ ਮੰਡੇ ਹੀ ਸਹੀ, ਇਦੋਂ ਪਹਿਲਾਂ ਪਰ ਐਤਵਾਰ ਨੂੰ ਮਿਲਾਂਗੇ ਆਪਾਂ, ਵਿਆਹ ਤੇ ਜਾਣਾ ਸਾਰਿਆਂ ਨੇ ਹਨਾ। ਤੇ ਹਾਈ ਬੀਬੀ ਪਤਾ ਨਹੀਂ ਸਾਰਾ ਦਿਨ ਕਿਵੇਂ ਬੈਠੀ ਰਹਿੰਦੀ। ਹੁਣ ਤਾਂ ਸਕੂਲੋਂ ਦਾ ਐਂ ਹੁੰਦਾ ਵੀ ਧੁੱਪੇ ਬੈਠ ਗਏ, ਆ ਕੇ ਦਸ ਕੁ ਮਿੰਟ ਮੈਂ ਧੁੱਪੇ ਬੈਠੀ ਤੇ ਜਾਣੀ ਕਿ ਐਂ ਮੱਚਣ ਲੱਗ ਗਏ ਹਨਾ ਧੁੱਪੇ ਬਹਿ ਕੇ। ਬੀਬੀ ਸਾਰਾ ਦਿਨ ਬਸ ਉੱਥੇ ਸ਼ਾਲ ਜਿਹਾ ਤਾਣ ਕੇ ਪਈ ਰਹਿੰਦੀ ਆ। ਤੇ ਪਰ ਸਕੂਲ 'ਚ ਤਾਂ ਐਵੇਂ ਹੁੰਦਾ ਵੀ ਅੰਦਰ ਤਾਂ ਠੰਡ ਲੱਗਦੀ ਹੈ ਵੀ ਬਾਹਰ ਬੈਠੀਏ। ਹੁਣ ਬਾਹਰ ਬਹਿ ਕੇ ਹੁਣ ਮੈਂ ਅੰਦਰ ਚਾਹ ਚੱਕ ਲਈ ਸੀ, ਜਰਾਬ ਉਧਰ ਟੋਕਰੀ 'ਚ ਪਈ ਐ ਤੇ
ਮੰਮਾ, ਮੇਰੀ ਇਹਦੇ ਵਰਗੀ ਇੱਕ ਜਰਾਬ ਕਿੱਥੇ ਆ? ਇਹਦੇ ਵਰਗੀ।
ਇਹਦੇ ਵਰਗੇ ਉੱਥੇ ਅੰਦਰ ਪਈ ਐ। ਚਲੋ ਜੀ, ਚਾਹ ਪਾਣੀ ਪੀ ਕੇ ਸਾਰਾ ਦਿਨ ਹੁਣ ਰਸ ਰਸ ਹੀ ਹੋਈ ਜਾਂਦੀ ਰਹਿੰਦੀ ਹੈ। ਜੱਗ 'ਚ ਪਾ ਲਈ ਸੀਗੀ ਮੈਂ ਤੇ ਫਿਰ ਕਰਦੇ ਕੰਮ ਕਾਰ ਸਟਾਰਟ, ਨਾਲੇ ਬਲੌਗ ਨੂੰ ਕਰਾਂਗੇ ਕੰਟੀਨਿਊ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਤਾ ਕਿਵੇਂ ਬੁਲਾਉਂਦੇ ਹੁੰਦੇ ਆ ਮੈਨੂੰ? ਕਿਵੇਂ ਕਹਿੰਦੇ ਹੁੰਦੇ ਸੀ?
ਬੋਲਦੀ
ਕਿਵੇਂ ਕਹਿੰਦੇ ਹੁੰਦੇ ਆ?
ਬੋਲਦੇ ਨਹੀਂ।
ਨਹੀਂ, ਬੋਲਦੀ
ਹਾਂ, ਮੈਨੂੰ ਕਹਿਣਗੇ ਬੋਲਦੀ ਨਹੀਂ, ਵੀ ਪੁੱਛਣ ਵਾਲਾ ਹੋਵੇ,
ਨਹੀਂ ਹੁੰਦੀ ਹੈ। ਮੈਂ ਗੁੰਗੀ ਹੈ
ਪੁੱਛਣ ਵਾਲਾ ਹੋਵੇ ਮੈਂ ਬੋਲੀ ਆ ਕਿ ਗੂੰਗੀ ਆ, ਜਾਂ ਬੋਲੀ ਆ ਜਾਂ ਗੂੰਗੀ ਆ।
ਨਾ ਗੁੰਗੀ ਹੈ? ਬੋਲੀ ਤਾਂ ਫਿਰ ਉਹ ਤਾਂ ਆ ਜਾਂਦਾ ਨਹੀਂ ਸੁਣਦੀ ਨੀ।
ਹਾਂ, ਤੁਸੀਂ ਆਹੀ ਕਹਿੰਦੇ ਨੇ ਪਹਿਲਾਂ।
ਇਹ ਤੂੰ ਆਖੇ।
ਡੈਡੀ, ਮੈਨੂੰ ਫਸਟ ਪੋਜੀਸ਼ਨ ਮਿਲੀ ਆ।
ਹਾਂ ਸੱਚੇ, ਤੇ ਮੈਂ ਮੇਰੇ ਪੁੱਤ ਨੂੰ ਇਹੋ ਕਰਨਾ ਭੁੱਲ ਗਈ ਸੀ, ਬਲੌਗ ਬਣਾਉਣਾ ਭੁੱਲ ਗਈ ਸੀ ਮੇਰੇ ਪੁੱਤ ਦਾ।
ਹਾਂ, ਕਾਹਦੇ ਚ ਕਾਹਦੀ ਮਿਲੀ ਹੈ ਫਸਟ ਪੋਜੀਸ਼ਨ?
ਇਹ ਫਸਟ ਨਹੀਂ ਆਏ ਸੀ।
ਅੱਛਾ, ਇਹ ਫਿਰ ਅੱਜ ਪਹਿਲ ਚ ਦਿੱਤੇ ਹੋਣਗੇ ਨਾ?
ਨਹੀਂ
ਨਹੀਂ, ਫਿਰ ਕੱਲ
ਜਿਹੜੇ ਬੱਚਿਆਂ ਦੀਆਂ ਪੋਜੀਸ਼ਨ ਆਉਂਦੀਆਂ ਹੁੰਦੀਆਂ ਨਾ, ਜਿਵੇਂ ਸੈਕਿੰਡ, ਇਹ ਵੈਸੇ ਤਾਂ ਉਹਦੇ ਦਿੱਤੇ ਸੀਗੇ ਪਰ ਉੱਥੇ ਹੀ ਰੱਖਤੇ ਸੀ ਬੱਚਿਆਂ ਨੇ ਤੇ ਅੱਜ ਮਿਲੇ ਨੇ।
ਤੇ ਕੱਲ ਕੱਲ ਦਿੱਤੇ ਹੋਣਗੇ ਕਿ ਅੱਜ ਦਿੱਤੇ ਸੀ? ਤੇ ਤੁਹਾਨੂੰ ਵੀ ਦਿੱਤੇ ਸੀ?
ਸਾਡੇ ਵੀ ਹੈਗੇ ਆ।
ਅੱਛਾ।
ਡੈਡੀ, ਮੈਨੂੰ ਨਹੀਂ ਮਿਲਿਆ, ਪਰ ਮੈਨੂੰ ਮੈਂ
ਦਿਖਾਈ ਪੁੱਤ, ਤੈਨੂੰ ਮਿਲੂਗਾ, ਨੈਕਸਟ ਈਅਰ ਮਿਲੂਗਾ।
ਮੈਨੂੰ ਮੈਡਲ ਮਿਲਿਆ।
ਹਾਂ, ਤੈਨੂੰ ਮੈਡਲ ਮਿਲਿਆ।
ਹੂੰ
ਇਹਨੂੰ ਰੱਖੋ ਉੱਥੇ, ਸ਼ੋਕੇਸ ਰੱਖੋ ਇਹਨੂੰ।
ਹੂੰ ਚਲੋ ਪੀ ਲਓ ਤੁਸੀਂ ਵੀ ਚਾਹ ਪਾਣੀ। ਪੀਂਘ ਪਵਾਈ ਇਹਨਾਂ ਨੇ,
ਯੈਸ। ਡੈਡੀ, ਮੈਥੋਂ ਨਹੀਂ ਬੈਠਿਆ ਜਾਣਾ ਐਡੀ ਵੱਡੀ ਤੇ।
ਲਮਕਾ ਪਵਾਉਣਾ ਸੀਗਾ।
ਕੁਝ ਵੀ ਕਰਾਂ।
ਨਹੀਂ ਮੰਮੀ।
ਚਲ ਪਵਾ ਲਓ, ਮੈਂ ਵੀ ਝੂਟ ਲਿਆ ਕਰੂੰਗੀ।
ਕੋਈ ਨਹੀਂ, ਲੰਕਾ ਵੀ ਬਣ ਜੂ ਇਹਦਾ ਜਦੋਂ ਬਣਾਉਣਾ ਹੋਇਆ।
ਓਕੇ।
ਹੱਥ ਵੱਢੇ ਜਾਂਦੇ।
ਲੋ ਜੀ, ਸਬਜ਼ੀ ਕੱਟਤੀ ਮੈਂ, ਧੋ ਕੇ ਰੱਖਤੀ, ਬੀਬੀ ਕੱਟ ਰਹੀ ਹੈ ਪਿਆਜ਼।
ਸਹੀ ਹੈ।
ਫਿਰ ਫਿਰ ਬਣਾਵਾਂਗੇ, ਫਿਰ ਫਿਰ ਮੈਂ ਕਿਹਾ ਫਿਰ ਬਣਾਵਾਂਗੇ ਸਬਜ਼ੀ।
ਇੱਥੋਂ ਬਹਿ ਜਾਏਗੀ, ਬਹਿ ਜਾਏਗੀ।
ਮੰਮੀ ਫੇਰ ਗਏ ਹੋਏ ਨੇ ਦੀਵਾਨ ਸੁਣਨ। ਮੈਚ ਚੱਲ ਰਹੇ ਨੇ ਉਧਰ ਕਬੱਡੀ ਦੇ ਤੇ ਇੱਧਰ ਬੱਚੇ ਸੁਬਾਹ ਦੇ ਲੱਗੇ ਹੋਏ ਸੀ ਕਿ ਪੀਂਘ ਪਾ ਕੇ ਦਿਓ,
ਚੱਲ ਤਾਂ ਲੱਗ ਤੇਰੇ ਖੜ ਜਾ, ਚੱਲ ਤਾਂ ਲੱਗ
ਜਿੱਦ ਪਕਾ ਕੇ ਛੱਡ ਦਈਆਂ।
ਪਾਸੇ ਬਾਦਾ ਕਰੂਗੀ ਤੈਨੂੰ ਸਿੰਮੂ। ਚੱਲ ਪਿਆ,
ਚੱਲ ਰੱਖ ਤੇ ਨਹੀਂ ਵੱਡਾ ਸਾਰਾ।
ਖੜ ਜਾ, ਮੋਟਰਸਾਈਕਲ ਪਾਸੇ ਕਰ ਦੇ। ਰਸਾ ਗਾਣ ਨੂੰ ਵੀ ਆਊਗਾ ਇਹ।
ਹੂੰ ਰੱਸਾ ਪਿੱਛੇ ਕਰਨਾ ਸੀ। ਵਰਗੀ ਹੁਣ ਪੀਂਘ ਤੇ ਬੈਠੀ ਰਿਹਾ ਕਰੂਗੀ। ਦਿੱਤਾ ਗੇੜਾ, ਝੂਟਾ ਲੈ ਗਈ। ਕੰਮ ਕਿਉਂ ਨਹੀਂ?
ਹਰੀ ਹੈ ਕੌਣ? ਅੱਛਾ ਯਾਰ,
What is Surya?
ਭੂਰੀਆ ਸਿਸਰਾ।
ਚੁੰਨੀ ਨੂੰ ਕੀੜੀਆਂ ਚਿੰਬੜ ਗਈਆਂ।
ਇਹ ਤਾਂ ਸੈਮੀ ਫਾਈਨਲ ਤੱਕ ਹੀ ਹੋ ਜਾਊਗਾ।
ਫਿਰ ਮੇਰੇ ਆਸੇ ਪਾਸੇ ਸਰਕਲ ਲਾਤਾ ਚੌਕ ਜਿਹਦਾ।
ਸੈਮੀ ਫਾਈਨਲ ਕੀ ਹੋਊਗਾ ਤਾਂ ਫਾਈਨਲ ਦਾ ਹੁੰਦਾ। ਉਹ ਤਾਂ ਭਾਵੇਂ ਜੋ ਵੀ ਖੜੇ
ਅੱਜ ਕੱਟ ਤੇ ਟਿੰਡੇ, ਕਿੱਡੇ ਸੋਹਣੀ ਵੈਂਗਣੀ ਆ। ਜੋ ਸੋਹਣੀ ਹੁੰਦੀ ਹੈ ਉਹ ਵਧੀਆ ਨਹੀਂ ਹੁੰਦੀ, ਵਿੱਚੋਂ ਕਾਣੀ ਹੈ। ਚਲ ਬੱਚਿਆਂ ਜੋਗਰੀ ਨਿਕਲ ਆਊਗੀ ਵਿੱਚੋਂ। ਆਹ ਕੀ ਲਿਆਂਦਾ ਪਿਆ? ਸਕੱਤਰੇ ਆ ਗਏ, ਸਕੱਤਰੇ। ਇੱਕ ਮਿੰਟ, ਆ ਪੀ ਲਈ ਚਾਹ, ਤਾਂਬੇ ਚ ਕੱਢ ਦਈਏ।
ਮਾਲਾ ਲਗਾਤਾਰ ਆਉਂਦਾ
ਹਾਂ, ਸੰਤਰੇ ਵੀ ਬਸ ਇੱਕ ਅੱਧੀ ਵਾਰ ਹੋਰ ਆਉਣਗੇ, ਹੁਣ ਇਹ ਵੀ ਖਤਮ ਹੋ ਜਾਣਗੇ। ਵੈਸੇ ਜਿਹੜੇ ਸੰਤਰੇ ਤੁਸੀਂ ਵੀ ਦੱਸਿਓ ਹਨਾ, ਜਿਹੜੇ ਸੰਤਰੇ ਗਰਮੀਆਂ 'ਚ ਹੋਣੇ ਚਾਹੀਦੇ ਆ। ਬਾਹਲੇ ਸਿਆਲਾਂ 'ਚ ਆਪਾਂ ਲਿਆਉਂਦੇ ਨਹੀਂ, ਆਖਦੇ ਨੇ ਠੰਡੇ ਆ, ਜ਼ੁਕਾਮ ਲੱਗ ਜੂ ਜਵਾਕਾਂ ਨੂੰ, ਦੇਣੇ ਨਹੀਂ। ਆਪ ਫਿਰ ਆਪਾਂ ਇਕੱਲੇ ਲਿਆ ਕੇ ਖਾ ਨਹੀਂ ਸਕਦੇ। ਤੇ ਪਰ ਇਹ ਜਿਹੜੇ ਫਰੂਟ ਆ ਹਨਾ, ਇਹ ਗਰਮੀਆਂ 'ਚ ਹੋਣੇ ਚਾਹੀਦੇ ਆ। ਖਾ ਹੀ ਲੱਗੇ ਇੱਕ ਅੱਧਾ, ਫੇਰ ਹੀ ਕੰਮ ਸਟਾਰਟ ਕਰਦੇ ਆ, ਨਹੀਂ ਤਾਂ ਸਾਨੂੰ ਕਾਲੂ ਬਹੁਤ ਮਾਰਦੀ ਹੈ। ਨਹੀਂ ਪਤਾ ਖੱਟੇ ਹੋਣਗੇ ਕਿ ਮਿੱਠੇ। ਆਹੀ ਲੱਗੇ ਵੱਡਾ ਸਾਰਾ ਸੰਤਰਾ। ਚਲੋ ਛਕੀਏ। ਕਹਿੰਦੇ ਕਿ ਭੈਣੇ ਜਰਸੀ ਦਾ ਦੁੱਧ ਵਧੀਆ ਹੁੰਦਾ। ਮੈਂ ਕਿਹਾ ਹਾਂਜੀ, ਮੈਂ ਕਿਹਾ ਸਾਡੀ ਵੀ ਜਰਸੀ ਆ, ਦੁੱਧ ਬਹੁਤ ਵਧੀਆ ਹੁੰਦਾ। ਕਹਿੰਦੀ ਅਸੀਂ ਵੀ ਵੱਛੀ ਲੈਣੀ ਆ।
ਬੱਚੇ।
ਜਰਸੀ ਤਾਂ ਹੁਣ ਸਾਰੀਆਂ ਗਾਵਾਂ ਨਾਲੋਂ ਵੱਧ ਪਸੰਦ ਹੈ, ਵਧੀਆ ਸੀਲ ਹੁੰਦੀਆਂ, ਦੁੱਧ ਵੀ ਬਹੁਤ ਵਧੀਆ ਹੁੰਦਾ ਇਹਨਾਂ ਦਾ ਸੰਘਣਾ।
ਇੱਕ ਨਾ ਇੰਸਟਾਗ੍ਰਾਮ ਤੇ ਹਿੰਮਤ ਟੀਵੀ ਲਾਈਵ ਵਾਲੇ ਆ, ਹਿੰਮਤ ਟੀਵੀ ਵਾਲੇ, ਤੇ ਉਹ ਪਾਉਂਦੇ ਹੁੰਦੇ ਆ ਜਰਸੀ ਗਾਈਆਂ ਵੀ, ਵੈੜਾਂ ਵੀ, ਬਹੁਤ ਵੀਡੀਓ ਪਾਉਂਦੇ ਹੁੰਦੇ ਆ।
ਹੂੰ ਭੈਣੇ ਉੱਥੇ ਦੇਖ ਲਿਓ ਤੁਸੀਂ। ਹੂੰ
ਇੱਧਰ ਮੋਗੇ ਏਰੀਏ 'ਚ ਬਹੁਤ ਆ,
ਹੂੰ ਭੈਣ ਕਹਿੰਦੀ ਸੀ ਅਸੀਂ ਵੱਛੀ ਲੈਣੀ ਆ।
ਤੇ ਉਹਨਾਂ ਨਾਲ ਕਰ ਲੈਣ ਸੰਪਰਕ।
ਹੂੰ ਉੱਥੇ ਦੇਖ ਲਿਓ ਤੁਸੀਂ। ਕਿਹੜੇ ਕਿਹਾ ਸੀ? ਹਿੰਮਤ, ਹਿੰਮਤ ਟੀਵੀ ਵਾਲੇ, YouTube ਤੇ ਦੇਖ ਲਿਓ ਤੁਸੀਂ, ਗਾਈਆਂ ਬਾਰੇ ਉਹ ਦੱਸਦੇ ਆ।
ਹਿੰਮਤ ਟੀਵੀ ਵਾਲੇ ਆ, ਆਪਾਂ ਮੰਨ ਲਾ ਨਾਂ ਵੀ। ਹਾਂ, YouTube ਤੇ। ਹੂੰ
ਕੱਟ ਦੇ ਬੀਬੀ ਪਿਆਜ਼। ਉਹ ਦੇਖੀ ਹੁਣ ਆਏ ਪੰਗੇ ਲੈਣ ਤੇ ਰਹਿਣਗੀਆਂ ਇਹ।
ਹੁਣ ਆਈਂ ਕਰੀ ਜਾਇਆ ਕਰਨਗੀਆਂ, ਘੁੱਗੀ ਜਾਇਆ ਕਰਨਗੀਆਂ।
ਹਾਂ, ਆਏਂ ਕਰੀ ਜਾਇਆ ਕਰਨਗੀਆਂ ਵੈਸੇ ਇਹ।
ਇਹਨਾਂ ਨੇ ਕਿਹੜਾ ਪੀਂਘ ਲੈਣੀ ਹੈਗੀ।
ਚਲ ਫ੍ਰੀ ਹੋ ਕੇ ਤੁਸੀਂ ਫੜ ਕੇ ਲਿਆ ਦਿਓ ਚੰਗਾ। ਠੀਕ ਹੈ, ਫ੍ਰੀ ਹੋ ਕੇ ਸੂਟ ਫੜ ਕੇ ਲਿਆ ਦਿਓ।
ਠੀਕ ਹੈ।
ਜੇ ਸ਼ਾਮ ਜੇ ਲੈਣਾ ਹੈ ਤਾਂ ਸ਼ਾਮ ਨੂੰ ਲਿਆਇਓ ਫਿਰ। ਚੱਲ ਲੈ ਆਇਓ ਫਿਰ, ਮੈਂ ਪਾ ਕੇ ਦੇਖ ਲੂੰਗੀ। ਇੰਨਾ ਸਬਰ ਕਿੱਥੇ ਸਾਨੂੰ, ਜਦੋਂ ਪਤਾ ਲੱਗ ਜੇ ਵੀ ਸੂਟ ਸਟਿਚ ਹੋਇਆ ਪਿਆ।
ਮੰਜੇ 'ਚ ਢੇਰ ਲਾਤਾ ਲੀੜਿਆਂ ਦਾ ਗੋਡਾ ਧੋਣ ਵਾਲਾ।
ਉਹ ਧੋਣੇ ਆ ਬੀਬੀ, ਕੱਲ ਨੂੰ ਧੋਉਂਗੀ, ਅੱਜ ਮੈਂ ਕੁਛ ਨਹੀਂ ਧੋਂਦੀ, ਕੱਲ ਨੂੰ ਛੁੱਟੀ ਘਰੇ ਹੀ ਆਪਾਂ। ਜੇ ਇੱਥੇ ਵੀ ਕੋਈ ਹੋਰ ਕੱਪੜੇ ਹੋਏ ਤਾਂ ਲਿਆ ਦਿਓ ਧੋਣ ਵਾਲੇ। ਲੋ ਜੀ, ਅੱਜ ਫੇਰ ਆਪਾਂ ਅੰਗੀਠੀ ਦੇ ਵਿੱਚ ਅੱਗ ਬਾਲੀ। ਅੰਗੀਠੀ ਨੂੰ ਦੇਖ ਕੇ ਨਾ ਗਗਨ ਆਖ ਦਿੰਦੀ ਹੈ ਮੈਨੂੰ ਤਾਂ ਆਪ ਬਣਾ ਕੇ ਦਿਓ ਇਹ ਜੀ। ਮੈਂ ਉਹਨੂੰ ਹੱਸਣ ਲੱਗੀ, ਮੈਂ ਕਿਹਾ ਆ ਜੀ ਇੱਕ ਦਿਨ ਤੇ ਬਣਵਾ ਕੇ ਲੈ ਜੀ ਬੀਬੀ ਨਾਲ, ਬੀਬੀ ਨੂੰ ਕਹਿ ਦਾਂਗੇ ਬਣਵਾ ਕੇ ਦੇ ਦੂਗੀ, ਕਿਉਂਕਿ ਇਹਦਾ ਬਾਹਲਾ ਜ਼ਿਆਦਾ ਸੁੱਖ ਹੈ। ਮੈਂ ਬਹੁਤ ਵਾਰੀ ਦੱਸਿਆ ਨਾ, ਨਾਲ ਤਾਂ ਘੱਟ ਬਾਲਣ ਮੱਚਦਾ ਨਾ, ਜਿਵੇਂ ਆਪਾਂ ਗਰਮੀਆਂ 'ਚ ਅੰਗੀਠੀ ਬਾਲਦੇ ਹਾਂ, ਨਾ ਕੋਈ ਆਸੇ-ਪਾਸੇ ਇਹਦਾ ਇੰਨਾ ਸੇਕ ਹੈ, ਨਾ ਕੋਈ ਇੰਨਾ ਬਾਹਲਾ ਖਲਿਆਰਨਾ ਜਿਹੜਾ ਆਸੇ-ਪਾਸੇ ਜਿਵੇਂ ਖਿੱਲਰਦਾ, ਇੱਕ ਪਾਸੇ ਬਾਲਣ ਰੱਖ ਦਿੰਦੇ ਆ। ਤੇ ਹੁਣ ਆਪਾਂ ਬਣਾਉਣੀ ਆ ਸਬਜ਼ੀ ਅੱਜ ਟਿੰਡਿਆਂ ਦੀ। ਬਸ ਥੋੜਾ ਜਿਹਾ ਇਹਨੂੰ ਮੈਂ ਹਾਂ ਕੱਟ ਕੇ ਪਾਉਣਾ ਭੁੱਲ ਗਈ। ਹੁਣ ਆਹੀ ਠੰਡ ਲੱਗਣ ਲੱਗ ਗਈ। ਵੈਸੇ ਤਾਂ ਅੱਜ ਸਾਰੇ ਦਿਨ ਦੀ ਇੰਨੀ ਕੁ ਜ਼ਿਆਦਾ ਠੰਡ ਸੀਗੀ, ਅੱਜ ਤਾਂ ਹਵਾ ਜਿਵੇਂ ਕਹਿੰਦੇ ਹੁੰਦੇ ਵਿੱਚ ਦੀ ਟੱਪਦੀ ਸੀਗੀ, ਚੀਰਦੀ ਸੀਗੀ, ਇੰਨੀ ਠੰਡੀ ਹਵਾ ਚੱਲਦੀ ਸੀਗੀ ਅੱਜ। ਕੱਟ ਲਈਏ ਆਪਾਂ ਟਮਾਟਰ। ਅੱਜ ਤਾਂ ਸਬਜ਼ੀ ਸੁਬਜ਼ੀ ਸ਼ਹਿਰੋਂ ਲਿਆਂਦੀ ਲੱਗਦੀ ਹੈ। ਹਾਂਜੀ, ਵਿੱਚ ਹੀ ਪਾ ਦੋ ਮਸ਼ੀਨ ਦੇ। ਪਹਿਲਾਂ ਮੇਰੀ ਰਹਿ ਨਹੀਂ ਸੀਗੀ ਕੱਪੜੇ ਧੋਣ ਦੀ, ਫਿਰ ਮੈਂ ਆਖਿਆ ਨਾ ਚੱਲ ਧੋ ਹੀ ਲੈਣੀ ਆ, ਧੋ ਧੋ ਕੇ ਤੇ ਤਾਰਾਂ ਭਰ ਕੇ ਰੱਖ ਦੂੰਗੀ। ਕੱਲ ਨੂੰ ਸ਼ਨੀਵਾਰ ਹੈ, ਸ਼ਨੀਵਾਰ ਦੀ ਸੈਕਿੰਡ ਯਾਨੀ ਕਿ ਦੂਸਰਾ ਸ਼ਨੀ ਸ਼ਨੀਵਾਰ ਹੈ, ਛੁੱਟੀ ਹੈਗੀ, ਤੇ ਮੈਂ ਚਲ ਕੋਈ ਹੋਰ ਕੰਮ ਧੰਦਾ ਹੁੰਦਾ। ਮੈਨੂੰ ਐ ਸਾਡੇ ਕੱਪੜਿਆਂ ਦਾ ਇੰਨਾ ਜ਼ਿਆਦਾ ਖਿਲਾਰਨ ਖਿਲਰਿਆ ਪਿਆ ਵੀ ਮੈਂ ਕੱਪੜੇ ਸਾਂਭੂਗੀ ਤੇ ਨਹੀਂ ਤਾਂ, ਕਿਉਂਕਿ ਜਦੋਂ ਸਕੂਲ ਜਾਂਦੇ ਆ ਤਾਂ ਟਾਈਮ ਨਹੀਂ ਲੱਗਦਾ ਸੀਗਾ। ਹੁਣ ਮੈਂ ਸਾਰੇ ਕੱਪੜੇ ਅੱਜ ਸਾਂਭ ਕੇ ਰੱਖ ਦੂੰਗੀ। ਬੀਬੀ ਕਰਦ ਕਿੱਥੇ ਆ? ਗੰਡਿਆਂ 'ਚ ਹੈ ਨਹੀਂ ਸੀ। ਹਾਂਜੀ,
ਸਾਢੇ ਪੰਜ ਹੋ ਗਏ, ਕੱਢਾਂ ਧਾਰ ਮੈਂ।
ਸਾਢੇ ਪੰਜ ਹੋ ਗਏ। ਬਸ ਆਉਣੀ ਆ ਮੈਂ ਵੀ, ਤੜਕਾ ਲਾ ਕੇ ਕੱਢਦੀ ਆ ਧਾਰ, ਉਹਨੇ ਤੁਸੀਂ ਦੂਜੀ ਕੰਧ ਕੱਢ ਲਓ। ਲਓ ਜੀ, ਭਾਲਾਂ ਕਿੱਧਰ ਗਈ ਕਰ ਦੋ ਇੱਥੇ ਬੁਝਾ ਦੇ ਅੱਗ। ਲਓ ਜੀ, ਸਬਜ਼ੀ ਬਣ ਗਈ ਤੇ ਮੈਂ ਮੰਮੀ ਦੀ ਕੱਢੀ ਸੀਗੀ ਅੱਡ ਬਿਨਾਂ ਮਿਰਚਾਂ ਤੋਂ, ਤੇ ਇਹਦੀ ਬਸ ਬਣੀ ਜਾਂਦੀ ਆ। ਫਿਰ ਬੀਬੀ ਵਰਗੇ ਆਖ ਦਿੰਦੇ ਆ ਨਾ, ਜਦੋਂ ਮੰਮੀ ਦੀ ਸਬਜ਼ੀ ਕੱਢ ਕੇ ਮਿਰਚਾਂ ਪਾਉਣੇ, ਆਖ ਦਿੰਦੇ ਆ ਫਿਕਲੀ ਜੀ ਬਣਾਤੀ ਸਬਜ਼ੀ। ਮੈਂ ਕਿਹਾ ਮੰਮੀ ਦੀ ਸਬਜ਼ੀ ਮਾਡੀ ਕੱਢ ਕੇ ਬਣਾ ਦਿੰਦੀ ਆ, ਤਾਂ ਮੁੜ ਕੇ ਸੋਨੂੰ ਅੱਜ ਮਿਰਚਾਂ ਵਾਲੀ ਖਵਾ ਕੇ ਵਾਹਵਾ ਸਾਰੀਆਂ ਪਾ ਕੇ ਮਿਰਚਾਂ। ਲਓ ਜੀ, ਮੰਮੀ ਦੀ ਸਬਜ਼ੀ ਬਣ ਗਈ, ਇਹਨੂੰ ਫੇਰ ਸੇਕ ਲਵਾ ਦਾਂਗੇ ਜਦੋਂ ਖਾਣੀ ਹੋਈ। ਮੈਂ ਭੱਜ ਕੇ ਜਾਵਾਂ ਧਾਰ ਕੱਢਾਂ, ਤੇ ਉਧਰੋਂ ਹਜੇ ਮੇਰੇ ਵਿੱਚ ਵਿਚਾਲੇ ਕੱਪੜੇ ਪਏ ਆ, ਵਿੱਚ ਕਾਲ ਆ ਗਈ, ਗੱਲ ਕਰਨ ਲੱਗ ਗਈ, ਟਾਈਮ ਲੱਗ ਗਿਆ। ਪੁੱਤ ਆਏ ਅੱਗ ਨੂੰ ਨਹੀਂ ਕਰਦੇ ਹੁੰਦੇ, ਰੱਖਦੇ ਆ ਥੋੜਾ ਜਿਹਾ ਬਾਲਣ ਆਪਣਾ ਉਹ ਹੋਇਆ। ਚੱਲ ਤੂੰ ਕੀੜੀਆਂ ਲੈ ਗਈਆਂ ਕਿੰਨੀਆਂ ਸਾਨੂੰ ਤਾਂ ਕੀੜੀਆਂ ਨੇ ਕੌਲੇ ਕਰ ਰੱਖਿਆ, ਲਹੂ ਪੀ ਲਿਆ।
ਚੱਲ ਨੀ ਭੈਣੇ।
ਮੰਮਾ
ਮੰਮੀ ਆ ਗਈ ਦੀਵਾਨ ਸੁਣ ਕੇ।
ਹਾਂ, ਮੰਮਾ ਆ ਗਈ।
ਹੂੰ
ਹਾਂ, ਅਤੇ ਮੈਂ ਮੰਮਾ ਵਾਲੀ ਨਹੀਂ, ਮੈਂ ਦਾਦੀ ਹੈ ਮੇਰੀ ਲੱਗਦੀ ਹੈ।
ਤੇ ਤੂੰ ਟੱਸ ਟੱਸ ਕਾਹਤੋਂ ਕਰੀ ਜਾਂਦੀ ਐ? ਸਿੰਮੂ ਨਵੂ ਬਿਨਾ ਉਦੋਂ ਵਗ ਜਾਂਦੀ ਖੇਤ, ਫਿਰ ਉਹਦਾ ਜਾ ਆਉਂਦੀ।
ਮਨ ਕੋ ਝੂੜਿਆ ਮੇਰੇ ਨਾਲ।
ਉਹ ਤਾਂ ਸਹੀ ਕਰ ਲੈਣਾ ਫੋਨ, ਉਹੀ ਕਾਹਤੋਂ ਕਹੀ ਜਾਂਦੀ ਐ?
ਮੈਂ ਹੁਣ ਮੇਰੇ ਨਾਲ ਕੋਈ ਖੇਡਦਾ ਨਹੀਂ, ਡੈਡੀ ਆਇਆ।
ਡੈਡੀ ਹੁਣ ਪੁੱਤ ਤੇਰੇ ਨਾਲ ਖੇਡੇ ਕੇ ਕੰਮ ਕਰੇ? ਹੁਣ ਸਾਨੂੰ ਪੀਂਘ ਪਾ ਕੇ ਦੇ ਦੀ ਝੂਟੀ। ਚਲੋ ਚੱਲ, ਜੇ ਬਾਹਲੀ ਔਖੀ ਆ ਤਾਂ ਚੱਲ ਮੇਰੇ ਨਾਲ ਕੱਪੜੇ ਧਵਾ ਦੇ, ਮੈਂ ਮਸ਼ੀਨ ਚੋਂ ਕੱਢ ਕੱਢ ਦਿੰਦੀ ਆ ਤੈਨੂੰ, ਸੁੱਕਣੇ ਪਾ ਦੇ।
ਆ
ਫਿਰ ਜੇ ਬਾਹਲੀ ਤੰਗ ਆ ਤਾਂ ਫਿਰ ਕੱਪੜੇ ਸੁੱਕਣੇ ਪਾ ਦੇ। ਹੁਣ ਹੋਰ ਤਾਂ ਕੋਈ ਹੱਲ ਹੈ ਨਹੀਂਗਾ। ਆਹੀ ਖੇਡ ਹੈਗੀ ਮੇਰੀ, ਹੁਣ ਮੈਂ ਕਿਹੜਾ ਵਿਹਲੀ ਹੈਗੀ। ਮੈਂ ਪੰਗਾ ਲੈ ਕੇ ਬਈ ਕੱਪੜਿਆਂ ਦਾ। ਮੈਂ ਕਿਹਾ ਚੱਲ ਹੁਣ ਸਬਜ਼ੀ ਬਣ ਗਈ, ਕੱਪੜੇ ਧੋ ਦੂੰਗੀ ਤੇ ਰੋਟੀ ਕਿਹੜਾ ਹਜੇ ਕੋਈ ਖਾਂਦੇ ਆ। ਮੰਮੀ ਆ ਗਈ, ਮੰਮੀ ਰੋਟੀ ਬਣਾ ਲੂਗੀ, ਝਾੜੂ ਪੋਚਾ ਤੜਕੇ ਕਰ ਲਾਂਗੇ। ਮੰਮੀ ਕੀ ਲੈ ਕੇ ਆਈ ਹੈ? ਦੇਗ ਮਿਲ ਗਈ ਸਾਨੂੰ ਕੀਰਤਨ ਵਾਲੀ ਹਨਾ।
ਕੀ ਆ?
ਦੋ ਤਾਂ ਬੀਬੀ ਵਾਸਤੇ ਨਿੱਕੇ ਕੰਘੇ ਲਈ ਆ।
ਦਿਖਾਇਆ।
ਆਵੇ, ਇੱਕ ਦਸਾਂ ਦਾ ਆ ਕੰਘਾ ਲਈ,
ਹੁਣ ਪਾ ਦੇ ਦੁੱਧ ਕਰਾਂ, ਮੈਂ ਪਾਇਆ ਫਿਰ ਉੱਥੇ ਰਾਤ।
ਦੋ ਬੀਬੀ ਵਾਸਤੇ ਲਾਈ।
ਦੋ ਬੀਬੀ ਵਾਸਤੇ ਨਿੱਕੇ ਲਿਆਂਦੇ ਆ, ਲੈ ਕੇ ਇਹਨੂੰ ਉੱਥੇ ਟਰੰਕ ਚ ਰੱਖ।
ਫਸਟ ਡੇ ਸੀ ਦਵਾਨਾਂ ਦਾ।
ਮੈਂ ਤਾਂ ਕੱਲ ਮੈਂ ਬਹੁਤ ਗੱਲ ਮੈਂ ਕੱਲ ਵੀ ਕੱਲ ਦਾ ਮੈਂ ਸੱਦੀ ਘਰੇ ਸੀ ਤਾਂ ਕੱਲ ਮੱਥਾ ਟੇਕ ਆਉਂਦੇ ਨਾਲ।
ਆ ਕੇ ਬਸ ਚਾਹ ਪਾਣੀ ਕਰਨ ਲੱਗ ਗਏ, ਮੁੜ ਕੇ ਬਸ ਕੰਮ ਚੱਲ ਹੀ ਪੈਂਦੇ ਹੈਗੇ।
ਬਲੌਗ ਬਣ ਜਾਂਦਾ।
ਉੱਥੇ ਤਾਂ ਕੀ ਵਲੌਗ ਬਣਾਉਣਾ ਸੀ ਆਪਾਂ,
ਨਹੀਂ, ਬਾਹਰ ਖੜਾ ਉਹ ਲਾਈ ਜਾਂਦੇ ਸਭ ਫੋਟੋ।
ਐਂ ਤਾਂ ਫੋਟੋ ਤਾਂ ਕਰ ਲੈਂਦੇ ਆ।
ਪਾ ਦਿਓ ਫਿਰ ਦੁੱਧ, ਮੈਂ ਪਾਇਆ ਵਾ, ਫਿਰ ਉੱਥੇ ਰਸ਼ ਹੋ ਜਾਂਦਾ ਡੇਅਰੀ ਤੇ ਯਾਰ।
ਪਾਉਣੀ ਆ
ਕੀ ਪਤਾ।
ਥੋੜਾ ਫਿਰ ਰੋਣਾ ਨਹੀਂ, ਜਾ ਜਾ ਲੈ ਜਾਓ ਇਹਨੂੰ। ਹੂੰ ਜਮਾਂ ਨੀ ਸਾਰਦੀ ਨਵਰੀਤ ਬਿਨਾ, ਮਾੜੇ ਜਿਹੇ ਨਾਲ ਟੁੱਸ ਟੁੱਸ ਕਰਨ ਲੱਗ ਜਾਂਦੀ ਆ। ਸ਼ਾਮ ਦੇ ਕੰਮ ਕਾਰ ਕੰਮ ਕਾਰ ਤਾਂ ਪਰ ਚੱਲੀ ਜਾਂਦੇ ਰਹਿੰਦੇ ਨੇ। ਦੁੱਧ ਬਾਅਦ ਸਾਂਭੀਏ। ਸਬਜ਼ੀ ਆਪਣੀ ਬਣ ਗਈ ਵਧੀਆ। ਕਿੰਨੇ ਸੀਗੇ ਟਿੰਡੇ ਜੇ ਤੇ ਥੋੜੇ ਜਿਹੇ ਲੱਗਦੇ ਆ ਇਹਦੇ ਵਿੱਚ। ਹਾਂ, ਮੰਮੀ ਦੀ ਪਈ ਆ ਸਬਜ਼ੀ ਇੰਨੀ ਕੁ। ਚਲੋ ਜੀ, ਦੁੱਧ ਸਾਂਭੀਏ, ਦਹੀਂ ਜਮਾਈਏ। ਹੁਣ ਤਾਂ ਨਾ ਦੋ ਤਿੰਨ ਦਿਨ ਹੋ ਗਏ ਸ਼ਾਮ ਨੂੰ ਲੱਸੀ ਪੀਣੀ ਵੀ ਸਟਾਰਟ ਕਰਤੀ। ਵੈਸੇ ਹਜੇ ਨਹੀਂ ਪੀਣੀ ਚਾਹੀਦੀ, ਪਰ ਇੰਨੀ ਖੱਟੀ ਨਹੀਂ ਹੁੰਦੀ। ਜਿਵੇਂ ਕੋਈ ਸੁੱਕੀ ਸਬਜ਼ੀ ਹੁੰਦੀ ਹੈ ਨਾ, ਉਸ ਦਿਨ ਲੱਸੀ ਪੀਣੀ ਵਧੀਆ ਲੱਗਦੀ ਹੈ, ਕਿਉਂਕਿ ਜਦੋਂ ਘਰੇ ਹੁੰਦੇ ਲੱਸੀ ਦਹੀਂ ਉਦੋਂ ਹੀ ਖਾਧੀ ਪੀਤੀ ਜਾਂਦੀ ਹੈ। ਸਕੂਲ ਜਾਂਦੇ ਤੇ ਕਿਹੜੇ ਜਲਦੀ ਜਲਦੀ ਚਾਰ ਨਾਲ ਚਾਹ ਨਾਲ ਪਰੌਂਠਾ ਸੱਟ ਲਈਦਾ, ਤੇ ਤਾਂ ਕਰਕੇ ਫਿਰ ਸ਼ਾਮ ਜਿਹੇ ਨੂੰ ਪੀ ਲਈਦੀ ਆ।
ਮਾਮਾ ਜੀ।
ਕਿਹੜੇ ਮੈਮੇ? ਮੈਮੇ ਸਵਾਈ, ਮੈਮੇ ਸਵਾਈ। ਅੱਛਾ ਹਾਂਜੀ, ਟਾਈਮ ਹੋ ਗਿਆ ਸੱਤ ਦਾ ਤੇ ਆਪਾਂ ਕੱਪੜੇ ਧੋਣ ਲੱਗ ਗਈ ਸੀ। ਮੈਂ ਕਿਹਾ ਅੱਜ ਮੈਂ ਕੋਈ ਨਹੀਂ ਅੰਦਰ ਪਾਉਂਦੀ, ਸਾਰੇ ਬਾਹਰ ਪਾਉ। ਅੰਦਰ ਨਾ ਇੱਕ ਇੰਨਾ ਮੰਜਾ ਭਰਿਆ ਪਿਆ ਤੇ ਉਹਦੇ 'ਚ ਮੈਂ ਸਾਰੇ ਕੱਪੜੇ ਸਾਂਭੂਗੀ ਅੱਜ। ਮੈਂ ਤੁਹਾਡਾ ਬੈਗ ਭਰ ਦੂੰ, ਤੁਹਾਡੇ ਦੋ ਦੋ ਤਿੰਨ ਤਿੰਨ ਸੂਟ ਹੀ ਰੱਖੂ ਬਾਹਰ, ਠੀਕ ਹੈ?
ਓਕੇ।
ਹੈਂ, ਠੀਕ ਆ। ਧਾਰਾਂ ਭਰ ਜਾਣਗੇ, ਮੈਨੂੰ ਲੱਗਦਾ ਕੱਪੜੇ ਨਹੀਂ ਪੂਰੇ ਆਉਣੇ। ਬੋਲੋ, ਚੁੱਪ ਕਰੀ ਬੈਠੀ ਆ ਜਦ ਡੈਡੀ ਕਰੀ ਬੁਲਾਈ ਜਾਂਦੀ ਆ ਜਾ ਪੁੱਤ।
ਨਵਰੀਤ ਦਾ ਮੇਰਾ ਕੋਟ ਉੱਥੇ ਕਹਾਂ ਲੈ ਕੇ ਜਾ।
ਸੀਸੀ ਤੇ ਲਿਆ ਦੀ ਆਪੀ ਤਾਂ ਧਰ ਲਈ।
ਇਸ਼ਮੀਤ ਦਾ ਕੋਟ ਹਜੇ ਵੀ ਪਿਆ ਇੱਥੇ। ਕੁਛ ਨਹੀਂ।
ਘਰੇ ਆਉਂਦੇ ਹੁੰਦੇ ਸੀ, ਕੁਆਰੀ ਹੁੰਦੇ ਸੀ ਤਾਂ ਬਾਬੇ ਪੰਥਪ੍ਰੀਤ ਦੇ ਸੁਣ ਕੇ ਆਉਂਦੇ ਹੁੰਦੇ ਸੀ, ਰਾਤਾਂ ਨੂੰ ਹੁੰਦੇ ਸੀ ਤਾਂ ਜਾਂਦੇ ਹੁੰਦੇ ਸੀ ਤਾਂ ਵਾਧੂ।
ਤੇਰਾ ਮੈਂ ਕੋਟਲੀ ਗਈ ਵੀ ਸੀ ਤੇ ਮਹਿਮੇ ਮਹਿਮੇ ਸੀਗਾ ਦੀਵਾਨ, ਦੀਵਾਨ ਸੁਣ ਕੇ ਆਉਂਦੇ ਸੀ।
ਕਿੱਥੋਂ?
ਹੈ
ਕਿੱਥੋਂ?
ਬਾਬੇ ਪੰਥ ਫਰੀਦ ਦੇ।
ਅੱਛਾ।
ਦੀਵਾਨ ਮਹਿਮੇ ਸੀ, ਕਿਰਮ ਕੋਟਲੀ ਗਈ ਵੀ ਸੀ, ਉੱਥੋਂ ਸੁਣ ਕੇ ਆਉਂਦੇ ਸੀ।
ਅੱਛਾ।
ਰਾਤ ਨੂੰ, ਉਹ ਤਾਂ ਰਾਤ ਨੂੰ ਜਾ ਵੜਦੇ ਸੀ। ਹੁਣ ਆਪਣੇ ਸਵਾਈ ਮਹਿਮੇ ਦੀਵਾਨ ਲੱਗਣੇ, ਉਹਦੇ ਮਹਾਰਾਜ ਨੇ ਕਿਰਪਾ ਕੀਤੀ ਤੇ ਜਾਵਾਂਗੇ, ਜੇ ਅੰਨ ਜਲ ਹੋਇਆ ਤਾਂ ਜਾਵਾਂਗੇ, ਤੇ ਨਹੀਂ ਫਿਰ ਬਾਬਾ ਸਾਹਬ ਸਿੰਘ ਵਾਲੇ ਤਾਂ ਸੋਹਣੀ ਆਉਂਦੇ ਅੱਜ ਦੋ ਦਿਨ।
ਅੱਛਾ।
ਹਮ।
ਠੀਕ ਹੈ।
ਹਮ। ਤੁਸੀਂ ਤਾਂ ਨਹੀਂ ਵੇਖੇ ਦੀਵਾਨ ਲੱਗੇ ਹਨਾ ਕਿਤੇ? ਉਹ ਕੋਈ ਤੁਹਾਨੂੰ ਦਿਖਾ ਕੇ ਲਿਆਵਾਂਗੇ, ਕੋਈ ਨਹੀਂ।
ਕਦੇ ਨੀ ਦੇਖਿਆ ਇਸ ਤਾਂ।
ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਨ, ਬਾਬਾ ਦਾਨ ਸਿੰਘ ਵਾਲੇ ਬਰਸ਼ੀ।
ਅੱਜ ਬਣੇ ਹੈ ਟਿੰਡੇ, ਮੰਮੀ ਨੇ ਦੇਖ ਲਿਆ ਸਲਾਦ। ਹਾਂਜੀ, ਮੈਂ ਉਰੇ ਨਹੀਂ ਆ ਸਕਦੀ, ਮੈਂ ਰੋਟੀ ਖਾਣ ਲੱਗਦੀ ਆ ਹੁਣ। ਮੰਮੀ ਗਾਜਰਾਂ ਦਾ ਸਲਾਦ ਕੱਟੀ ਬੈਠੀ ਆ ਬਈ ਓਏ,
ਤੇਰੇ ਪਰਲੇ ਵਾਸਤੇ ਕੱਟਿਆ ਸੀ, ਤੁਹਾਨੂੰ ਧਰ ਦਿੰਦੇ ਸਾਰਾ।
ਇੰਨਾ ਤਾਂ ਨਹੀਂ ਫਿਰ ਮੈਂ ਤਾਂ ਕੀ ਆ ਯਾਰ, ਮੈਂ ਰੋਟੀ ਨਹੀਂ ਖਾਣੀ।
ਉਰੇ ਆ ਪੁੱਤ, ਉਰੇ ਆ ਤੂੰ ਲੈ ਕੇ ਆ।
ਹਾਂ, ਰੋਟੀ ਨਹੀਂ ਖਾਣੀ?
ਰੋਟੀ ਖਾਣੀ ਆ ਪੁੱਤ।
ਆ ਫੜੋ,
ਕੀ ਆਂਦੀ ਆ ਸੁਣ ਲੈ ਜਾ।
ਇੰਨਾ ਲਹੂ ਪੀਂਦੀਆਂ ਨਾ ਇਹ। ਦੱਸ ਬੱਤ। Bye bye.
ਹਾਂ,
ਮੈਂ ਕਿਹਾ ਅੱਜ ਦਾ ਐ ਲੱਗਦਾ ਵੀ ਕਿਹੜੇ ਵੇਲੇ ਰੋਟੀ ਖਾ ਲਈਏ, ਇੰਨੀ ਸਵਾਦ ਸਬਜ਼ੀ। ਤੇ ਇਹੀ ਟਿੰਡਿਆਂ ਨੂੰ ਮੈਂ ਕਿਹਾ ਫਿਰ ਹੋਰ ਮਹੀਨੇ ਕੁ ਨੂੰ, ਡੇਢ ਮਹੀਨੇ ਨੂੰ ਨੱਕ ਮਾਰਿਆ ਕਰਾਂਗੇ ਜਦੋਂ ਆਪਦੇ ਹੋਗੇ।
ਟਿੰਡਿਆਂ ਦੀ। ਫੇਰ ਕਿਆ ਕਰਾਂਗੇ, ਟੈਂਟ ਖਾਨਾ ਆ ਗਿਆ। ਆਏ ਮਾਂ।
ਹੂੰ।
ਸਤਨਾਮ ਵਾਹਿਗੁਰੂ ਕਹਿ ਕੇ ਰੋਟੀ ਖਾਇਆ ਕਰੋ, ਬੰਜਰ ਧਰਤੀ।
ਟਾਈਮ ਤਾਂ ਮੈਨੂੰ ਲੱਗਦਾ ਨੌ ਸਵਾ ਨੌ ਹੋ ਗਏ।
ਹੂੰ।
ਲਓ ਜੀ, ਕੰਮ ਕਰਨ ਵੇਲੇ ਨੂੰ ਤਾਂ ਆਪਾਂ ਨੂੰ ਕਾਫੀ ਟਾਈਮ ਹੋ ਗਿਆ। ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਬੱਚਿਆਂ ਦੇ ਕੱਪੜੇ ਸਾਂਭਣ, ਕਿਉਂਕਿ ਮੈਨੂੰ ਲੱਗਦਾ ਸ਼ਾਇਦ ਮੇਰੇ ਤੋਂ ਪਹਿਲਾਂ ਦੱਸ ਕੇ ਹਟੀ ਕਿ ਬਾਹਲਾ ਜ਼ਿਆਦਾ ਉਸ ਕਮਰੇ ਦਾ ਖਲਾਰਾ ਜਿਹਾ ਪਿਆ ਪਿਆ ਸੀ। ਤੇ ਕੱਪੜੇ ਤਾਂ ਹੁਣ ਉਹੀ ਗੱਲ, ਜਵਾਕਾਂ ਦੇ ਕਿਹੜਾ ਪੰਜ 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 ਕਿਹੜੇ ਦਸ ਦਸ ਸੂਟ ਲੱਗੇ ਹੋਏ ਸੀਗੇ, ਤਾਂ ਕਰਕੇ ਮੈਂ ਕੁਛ ਸਾਂਭ ਤੇ ਕੁਛ ਕੀ ਰੱਖਿਆ, ਜਾਣੀ ਕਿ ਉਂਝ ਨਹੀਂ ਸਾਂਭੇ। ਵੱਡਾ ਥੈਲਾ ਲੱਗਿਆ ਹੋਇਆ, ਥੈਲੇ 'ਚ ਪਾ ਕੇ ਰੱਖ ਤੇ। ਤੇ ਹੁਣ ਮੈਂ ਫ੍ਰੀ ਹੋ ਗਈ ਸੀ ਤੇ ਵੀ ਆਪਣਾ ਕੰਮ ਕਾਰ ਆ ਜਿਹੜਾ ਕਰੀ ਜਾਂਦੇ ਸੀ, ਬਸ ਥੋੜ੍ਹਾ ਹੀ ਰਹਿ ਗਿਆ। ਸਮਰੀਤ ਫੋਨ ਤੇ ਲੱਗੀ ਪਈ ਹੈ, ਸੌਂ ਗਈ?
ਨਹੀਂ ਪੈ ਗਈ ਉਹਦੇ ਹੂੰ। ਦੁੱਧ ਪੀ ਗਈ ਆ?
ਹਾਂ, ਦੁੱਧ ਤਾਂ ਮੈਂ ਫੜਾਇਆ ਸੀ। ਨਹੂ ਅੱਜ ਪਹਿਲਾਂ ਸੌਂ ਗਈ, ਹੁਣੇ ਸੁੱਤਾ। ਹਾਂ, ਦੁੱਧ ਨਹੀਂ ਪੀਤਾ, ਪਹਿਲਾਂ ਸੌਂ ਗਈ ਟੀ ਵੀ ਦੀਂਦੀ ਦੀਂਦੀ।
ਅੱਛਾ।
ਤੇ ਠੰਡ ਹਨਾ ਕਿੰਨੀ ਲੱਗਦੀ ਹੈਗੀ, ਹਵਾ ਜਿਹੀ ਚੱਲਦੀ ਹੈ।
ਹੂੰ।
ਮੈਨੂੰ ਲੱਗ- ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਮੀਂਹ ਜ਼ਰੂਰ ਪਿਆ ਹੋਇਆ।
ਮੀਂਹ ਪਿਆ ਹੈ।
ਕੱਲ੍ਹ ਮੈਂ ਪਤਾ ਨਹੀਂ ਕਿਹੜੀ ਭੈਣ ਦਾ ਬਲੌਗ ਦੇਖੀ ਜਾਂਦੀ ਸੀ,
ਕਣੀਆਂ ਪਈਆਂ ਇੱਕ ਦੋ ਥਾਈਂ।
ਇਸ ਵੇਲੇ ਤਾਂ ਬਾਸੀਆਂ ਤੇ ਬਾਸੀਆਂ। ਉਦੋਂ ਭੈਣ ਉਹ ਕਰੀ ਜਾਂਦੀ ਸੀ, ਕਹਿੰਦੀ ਪਟਿਆਲੇ ਸਾਈਡ ਮੀਂਹ ਪਿਆ।
ਮੈਨੂੰ ਵੀ ਆਉਂਦਾ।
ਬਾਸੀ ਤਾਂ ਜਦੋਂ ਇੱਕ ਨੂੰ ਆ ਗਈ ਤੇ ਨਾਲ ਦੀ ਨਾਲ ਜਿਹੜਾ ਬੰਦਾ ਕੋਲੇ ਬੈਠਾ ਉਹਨੂੰ ਉਹਦੀ ਆ ਜਾਂਦੀ ਹੈ ਬਾਸੀ। ਤੇ ਲਓ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦੇ ਜਿਹੜੇ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕਣ। ਤੇ ਕੱਲ੍ਹ ਨੂੰ ਆਪਾਂ ਘਰੇ ਹੋਵਾਂਗੇ, ਸੈਕਿੰਡ ਸੈਚਰਡੇ ਹੈ।